ਅੱਜ ਅਸੀਂ ਗੱਲ ਕਰਾਂਗੇ ਆਪਰੇਸ਼ਨ ਸ਼ਾਂਤੀ ਦੇ ਬਾਰੇ, ਕਿਸ ਤਰ੍ਹਾਂ ਇੰਦਰਾ ਗਾਂਧੀ ਨੇ ਆਪਰੇਸ਼ਨ ਸ਼ਾਂਤੀ ਦੇ ਜ਼ਰੀਏ ਸਿੱਖਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਅੱਜ ਵੀ ਜਾਰੀ ਹੈ ਆਪਰੇਸ਼ਨ ਸ਼ਾਂਤੀ, ਜਿਸ ਦੇ ਵਿੱਚ ਅਲੱਗ-ਅਲੱਗ ਤਰੀਕਿਆਂ ਦੇ ਨਾਲ ਪੰਜਾਬ ਦੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ ਹੈ, ਜਿਵੇਂ ਕਿ ਚਿੱਟੇ ਦੇ ਨਾਲ। ਪੰਜਾਬ ਦੀ ਜਵਾਨੀ ਲਗਾਤਾਰ ਵਿਦੇਸ਼ਾਂ ਵੱਲ ਨੂੰ ਪਲਾਇਨ ਕਰ ਰਹੀ ਹੈ। ਏਜੰਸੀਆਂ ਵੱਲੋਂ ਲਗਾਤਾਰ ਟਾਰਗੇਟ ਕਿਲਿੰਗਾਂ ਹੋ ਰਹੀਆਂ ਹਨ ਪੰਜਾਬ ਦੇ ਵਿੱਚ। ਕੀ ਹੈ ਆਪਰੇਸ਼ਨ ਸ਼ਾਂਤੀ? ਆਪਰੇਸ਼ਨ ਬਲੂ ਸਟਾਰ ਤੋਂ ਪਹਿਲਾਂ ਤਿਆਰ ਕੀਤਾ ਗਿਆ ਸੀ ਆਪਰੇਸ਼ਨ ਸ਼ਾਂਤੀ। ਆਪਰੇਸ਼ਨ ਸ਼ਾਂਤੀ ਬਲੂ ਸਟਾਰ ਆਪਰੇਸ਼ਨ ਸ਼ਾਂਤੀ ਦਾ ਹੀ ਹਿੱਸਾ ਸੀ। ਅੱਜ ਅਸੀਂ ਸਬੂਤਾਂ ਦੇ ਆਧਾਰ ਤੇ ਗੱਲ ਕਰਾਂਗੇ। ਆਪਰੇਸ਼ਨ ਸ਼ਾਂਤੀ ਦੀ ਸੱਚਾਈ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਸਾਹਮਣੇ ਆਈ ਸੀ। ਜਦੋਂ ਇਸ ਗੱਲ ਦੀ ਜਾਣਕਾਰੀ ਨੌ ਸਿੱਖ ਰੈਜੀਮੈਂਟ ਨੂੰ ਲੱਗੀ ਤਾਂ ਉਹਨਾਂ ਨੇ ਬਗਾਵਤ ਕਰ ਦਿੱਤੀ ਸੀ। ਨੌ ਸਿੱਖ ਰੈਜੀਮੈਂਟ ਜਦੋਂ ਬਗਾਵਤ ਕਰਕੇ ਪੰਜਾਬ ਪਹੁੰਚੀ, ਇੱਥੇ ਉਹਨਾਂ ਨੂੰ ਰੋਕਿਆ ਗਿਆ, ਉਹਨਾਂ ਦੇ ਮੁਕਾਬਲੇ ਵੀ ਹੋਏ, ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਉਹ ਜਗ੍ਹਾ ਬ੍ਰਿਗੇਡੀਅਰ ਨੇ ਆਪਣੇ ਮੂੰਹ ਤੋਂ ਕਿਹਾ ਸੀ, ਅਸੀਂ ਆਪਰੇਸ਼ਨ ਸ਼ਾਂਤੀ ਤੇ ਸੀ, ਅਸੀਂ ਸਾਰੇ ਪੰਜਾਬ ਦੇ ਮੁੰਡੇ ਪਿੰਡਾਂ ਵਿੱਚੋਂ ਕੱਢ-ਕੱਢ ਕੇ ਮਾਰਨੇ ਸੀ, ਤੁਸੀਂ ਜੋ ਬਗਾਵਤ ਕੀਤੀ ਹੈ ਉਸ ਕਰਕੇ ਇਹ ਮੁਹਿੰਮ ਅੱਗੇ ਕਰਨੀ ਪੈ ਗਈ। ਬੁਕਸਰ ਦੀ ਪੰਚਾਇਤ ਦੀ ਮੌਜੂਦਗੀ ਦੇ ਵਿੱਚ ਉਹਨਾਂ ਧਰਮੀ ਫੌਜੀਆਂ ਨੂੰ ਕਿਹਾ ਸੀ, ਜਿਹੜੇ ਫੌਜੀ ਬਗਾਵਤ ਕਰਕੇ ਆਏ ਸਨ ਉਹਨਾਂ ਨੂੰ ਧਰਮੀ ਫੌਜੀ ਕਿਹਾ ਜਾਂਦਾ ਹੈ। ਕਈ ਸਿੱਖਾਂ ਦਾ ਮੰਨਣਾ ਹੈ ਜੇਕਰ ਇੰਦਰਾ ਗਾਂਧੀ ਨੂੰ ਨਾ ਮਾਰਦੇ ਤਾਂ ਸਿੱਖਾਂ ਦਾ ਇੰਨਾ ਘਾਣ ਨਾ ਹੁੰਦਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਜੇ ਇੰਦਰਾ ਗਾਂਧੀ ਨਾ ਮਾਰੀ ਜਾਂਦੀ ਤਾਂ ਪਤਾ ਨਹੀਂ ਕਿੰਨੇ ਹੋਰ ਸਿੱਖ ਮਾਰੇ ਜਾਣੇ ਸੀ, ਕਿਉਂਕਿ ਪੰਜਾਬ ਦੇ ਨੌਜਵਾਨਾਂ ਨੂੰ ਮਾਰਨ ਵਾਸਤੇ ਇੰਦਰਾ ਗਾਂਧੀ ਨੇ ਪਹਿਲਾਂ ਹੀ ਆਪਰੇਸ਼ਨ ਸ਼ਾਂਤੀ ਤਿਆਰ ਕੀਤਾ ਹੋਇਆ ਸੀ। ਆਪਰੇਸ਼ਨ ਸ਼ਾਂਤੀ ਦੇ ਜ਼ਰੀਏ ਪਾਕਿਸਤਾਨ ਦੇ ਨਾਲ ਫਰਜ਼ੀ ਜੰਗ ਛੇੜ ਕੇ ਪੰਜਾਬ ਦੇ ਬਾਰਡਰ ਦੇ ਏਰੀਏ ਅੰਮ੍ਰਿਤਸਰ, ਗੁਰਦਾਸਪੁਰ, ਫਿਰੋਜ਼ਪੁਰ, ਕਪੂਰਥਲਾ, ਜਲੰਧਰ ਇਹਨਾਂ ਜ਼ਿਲ੍ਹਿਆਂ ਵਿੱਚ ਬਹੁਤ ਵੱਡੀ ਬੰਬਾਰੀ ਕਰਕੇ ਬਹੁਤ ਸਾਰੇ ਲੋਕਾਂ ਨੂੰ ਮਾਰਨ ਦਾ ਪਲਾਨ ਸੀ। ਇਹ ਜੋ ਸਾਰੀ ਘਟਨਾ ਵਾਪਰ ਰਹੀ ਸੀ, ਇਸ ਦੇ ਬਾਰੇ ਆਸਟ੍ਰੇਲੀਆ ਦੇ ਪ੍ਰੋਫੈਸਰ ਰੋਬਿਨ ਜੈਫਰੀ ਨੇ ਆਪਣੀ ਕਿਤਾਬ ਵਾਟਸ ਹੈਪਨਿੰਗ ਟੂ ਇੰਡੀਆ ਵਿੱਚ ਇਸ ਆਪਰੇਸ਼ਨ ਬਾਰੇ ਲਿਖਿਆ ਕਿ ਕਿਸ ਤਰ੍ਹਾਂ ਇਸ ਜੰਗ ਦੇ ਬਹਾਨੇ ਲੱਖਾਂ ਸਿੱਖ ਮਾਰਨੇ ਸੀ। ਮਿਆਓ ਰਾਓ ਜੋ ਸੀਨੀਅਰ ਪੱਤਰਕਾਰ ਸੀ, ਉਸ ਨੇ ਕਿਹਾ, ਮੈਂ ਇੱਕ ਮਹੀਨੇ ਬਾਅਦ ਠੰਡੇ ਦਿਮਾਗ ਦੇ ਨਾਲ ਸੋਚਿਆ ਕਿ ਇਹ ਸਾਜ਼ਿਸ਼ ਇੰਦਰਾ ਗਾਂਧੀ ਕੀ ਇਹ ਪ੍ਰੀ ਪਲਾਨਡ ਸੀ, ਚਾਹੇ ਇੰਦਰਾ ਗਾਂਧੀ ਮਰਦੀ ਚਾਹੇ ਨਾ ਮਰਦੀ, ਇਹ ਕੰਮ ਹੋਣਾ ਹੀ ਸੀ। ਇਹ ਸਾਰੀਆਂ ਗੱਲਾਂ ਸਾਡੇ ਸਾਹਮਣੇ ਲੈ ਕੇ ਆਂਦੀਆਂ ਨੇ ਡਾਕਟਰ ਸੰਗਤ ਸਿੰਘ ਨੇ। ਉਹਨਾਂ ਨੇ ਇਹ ਕਿਤਾਬ ਲਿਖੀ ਸੀ ਦਾ ਸਿੱਖ ਇਨ ਦਾ ਹਿਸਟਰੀ। ਉਸ ਵਿੱਚ ਉਹਨਾਂ ਨੇ ਲਿਖਿਆ ਸੀ ਕਿੱਦਾਂ ਆਪਰੇਸ਼ਨ ਸ਼ਾਂਤੀ ਦੇ ਜ਼ਰੀਏ ਉਹਨਾਂ ਨੇ ਸਿੱਖਾਂ ਦੀ ਤਬਾਹੀ ਕਰਨੀ ਸੀ। ਉੱਨੀ ਸੌ ਬਿਆਸੀ ਦੇ ਵਿੱਚ ਸ਼ੁਰੂ ਕੀਤਾ ਸੀ ਇੰਦਰਾ ਗਾਂਧੀ ਨੇ ਆਪਰੇਸ਼ਨ ਸ਼ਾਂਤੀ। ਇਹ ਜਾਣਕਾਰੀ ਡਾਕਟਰ ਸੰਗਤ ਸਿੰਘ ਜੋ ਕਿ ਇੰਟੈਲੀਜੈਂਸ ਵਿੱਚ ਸਨ, ਉਹਨਾਂ ਦੀ ਕਿਤਾਬ ਸਰਚਿੰਗ ਆਈ ਦੇ ਵਿੱਚ ਮਿਲਦੀ ਹੈ। ਇੰਟਰਨੈਸ਼ਨਲ ਸਾਰੀ ਕਮਿਊਨਿਟੀ ਅਤੇ ਜਨਰਲ ਜਿਹਾ ਕਹਿੰਦੇ ਸਨ ਕਿ ਹਿੰਦੁਸਤਾਨ ਅਤੇ ਪਾਕਿਸਤਾਨ ਦੀ ਜੰਗ ਹੋਣੀ ਹੀ ਹੈ, ਇਸ ਨੂੰ ਕੋਈ ਨਹੀਂ ਟਾਲ ਸਕਦਾ। ਇਸ ਜੰਗ ਦੀ ਸਭ ਤੋਂ ਅਹਿਮ ਜਾਣਕਾਰੀ ਡਾਕਟਰ ਸੰਗਤ ਸਿੰਘ ਨੇ ਦਿੱਤੀ, ਕਿਉਂਕਿ ਉਹ ਇੰਟੈਲੀਜੈਂਸ ਵਿੱਚ ਸਨ। ਉਹਨਾਂ ਨੇ ਕਿਹਾ ਕਿ ਮੈਨੂੰ ਧਵਨ ਦਾ ਅਸਿਸਟੈਂਟ ਮਿਲਿਆ ਅਕਤੂਬਰ ਬਾਈ ਨੂੰ। ਉਸ ਨੇ ਕਿਹਾ ਕਿ ਪਾਕਿਸਤਾਨ ਦੇ ਨਾਲ ਬਹੁਤ ਜਲਦ ਹੀ ਯੁੱਧ ਸ਼ੁਰੂ ਹੋਣ ਵਾਲਾ ਹੈ। ਉਹ ਡਾਕਟਰ ਸੰਗਤ ਸਿੰਘ ਦੇ ਨਾਲ ਸਹਿਮਤ ਹੋ ਗਿਆ ਕਿ ਜੰਗ ਦੇ ਕੋਈ ਕਾਰਨ ਤਾਂ ਹੈ ਨਹੀਂ, ਫਿਰ ਇਹ ਜੰਗ ਕਿਉਂ ਹੋ ਰਹੀ ਹੈ, ਅਤੇ ਉਹ ਵੀ ਮੇਰੀ ਇਸ ਗੱਲ ਦੇ ਨਾਲ ਸਹਿਮਤ ਹੋਇਆ। ਸੰਗਤ ਸਿੰਘ ਨੇ ਕਿਹਾ, ਮੈਨੂੰ ਪਤਾ ਲੱਗਿਆ ਸੀ ਨਵੰਬਰ ਦੇ ਪਹਿਲੇ ਹਫ਼ਤੇ ਪਾਕਿਸਤਾਨ ਦੇ ਨਾਲ ਜੰਗ ਛੇੜ ਕੇ ਸਿੱਖਾਂ ਨੂੰ ਮਾਰਨਾ ਚਾਹੁੰਦੇ ਹਨ।
ਜੰਗ ਦੀ ਖੁਫੀਆ ਜਾਣਕਾਰੀ ਧਵਨ ਦੇ ਦਫ਼ਤਰ ਤੋਂ ਸਿੱਧੀ ਗੌਰਮੈਂਟ ਦੇ ਹਾਈ ਲੈਵਲ ਦੇ ਅਫਸਰ ਸੰਗਤ ਸਿੰਘ ਦੇ ਕੋਲ ਪਹੁੰਚੀ। ਪਾਕਿਸਤਾਨ ਦੇ ਨਾਲ ਯੁੱਧ ਕਿਵੇਂ ਸ਼ੁਰੂ ਕੀਤਾ ਜਾਣਾ ਸੀ ਅਤੇ ਪਾਕਿਸਤਾਨ ਵੱਲੋਂ ਵੀ ਘੁਸਪੈਠੀਏ ਤਿਆਰ ਕੀਤੇ ਗਏ ਸਨ, ਉਸ ਦੀ ਕੀ ਪਲਾਨਿੰਗ ਸੀ, ਸੰਗਤ ਸਿੰਘ ਨੇ ਆਪਣੀ ਕਿਤਾਬ ਦੇ ਵਿੱਚ ਦੱਸਿਆ ਹੈ ਕਿ ਉਸ ਨੂੰ ਆਪਰੇਸ਼ਨ ਸ਼ਾਂਤੀ ਦੇ ਬਾਰੇ ਪੰਦਰਾਂ ਨਵੰਬਰ ਨੂੰ ਪਤਾ ਚੱਲਿਆ ਸੀ। ਸੰਗਤ ਸਿੰਘ ਨੇ ਕਿਹਾ, ਉਦੋਂ ਤੱਕ ਇਹ ਪਲਾਨਿੰਗ ਨੂੰ ਹਫ਼ਤਾ ਹੋ ਚੁੱਕਿਆ ਸੀ। ਇਹ ਪਲਾਨਿੰਗ ਇਹਨਾਂ ਸੀਕ੍ਰੇਟ ਇਹ ਪਲਾਨ ਇੰਨਾ ਸੀਕ੍ਰੇਟ ਸੀ ਕਿ ਇੱਕ ਇੰਟੈਲੀਜੈਂਸ ਸੀਨੀਅਰ ਅਫਸਰ ਸੰਗਤ ਸਿੰਘ ਨੂੰ ਵੀ ਇਸ ਗੱਲ ਦੀ ਜਾਣਕਾਰੀ ਨਹੀਂ ਸੀ, ਕਿਉਂਕਿ ਉਹ ਇੱਕ ਸਿੱਖ ਅਫਸਰ ਸੀ। ਸ਼ਬਾਜ਼ ਸ਼ਰੀਫ ਦੀ ਘਰਵਾਲੀ ਤਹਿਮੀਨਾ ਦੁਰਾਨੀ, ਜੋ ਪਹਿਲਾਂ ਮੁਸਤਫਾ ਖਰ ਦੀ ਘਰਵਾਲੀ ਸੀ, ਜਦੋਂ ਮੁਸਤਫਾ ਖਰ ਨੂੰ ਫਾਂਸੀ ਦੇਣੀ ਸੀ ਤਾਂ ਉਹ ਉਸ ਸਮੇਂ ਇੰਗਲੈਂਡ ਲੰਡਨ ਦੇ ਵਿੱਚ ਆ ਗਈ ਸੀ। ਉਸ ਨੇ ਆਪਣੀ ਕਿਤਾਬ ਦੇ ਵਿੱਚ ਆਪਣੀ ਜ਼ਿੰਦਗੀ ਦੇ ਬਾਰੇ ਲਿਖਿਆ, ਕਿਸ ਤਰ੍ਹਾਂ ਉਸ ਦੇ ਨਾਲ ਧੱਕਾ ਹੋਇਆ। ਉਸ ਨੇ ਜੋ ਚੌਦਾਂ ਸਾਲ ਮੁਸਤਫਾ ਖਰ ਦੇ ਨਾਲ ਬਿਤਾਏ ਉਸ ਬਾਰੇ ਲਿਖਿਆ। ਉਸ ਨੇ ਲਿਖਿਆ ਕਿ ਉਸ ਦਾ ਘਰਵਾਲਾ ਮੁਸਤਫਾ ਖਰ, ਜੋ ਪੰਜਾਬ ਦਾ ਗਵਰਨਰ ਰਹਿ ਚੁੱਕਿਆ ਸੀ ਅਤੇ ਚੀਫ ਮਿਨਿਸਟਰ ਵੀ ਰਿਹਾ ਅਤੇ ਜ਼ੁਲਫੀਕਾਰ ਅਲੀ ਭੁੱਟੋ ਦਾ ਰਾਈਟ ਹੈਂਡ ਸੀ। ਉਸ ਨੇ ਕਿਹਾ ਕਿ ਇੰਡੀਆ ਦੀ ਇੰਟੈਲੀਜੈਂਸ ਉਸ ਨੂੰ ਇੰਦਰਾ ਗਾਂਧੀ ਅਤੇ ਰਾਜੀਵ ਗਾਂਧੀ ਨੂੰ ਮਿਲਵਾਉਣ ਵਾਸਤੇ ਦਿੱਲੀ ਲੈ ਕੇ ਜਾਂਦੀ ਸੀ ਬਾਈ ਏਅਰ। ਉਹਨਾਂ ਦੋਨਾਂ ਨੇ ਗੱਲਬਾਤ ਕੀਤੀ ਕਿ ਜਦੋਂ ਜਦੋਂ ਤੱਕ ਪਾਕਿਸਤਾਨ ਦੀ ਆਰਮੀ ਨੂੰ ਰੋਕਿਆ ਨਹੀਂ ਜਾਂਦਾ, ਤੁਹਾਡਾ ਅਤੇ ਭੁੱਟੋ ਦਾ ਸੱਤਾ ਦੇ ਵਿੱਚ ਵਾਪਸ ਆਉਣਾ ਮੁਮਕਿਨ ਨਹੀਂ। ਇਹ ਉੱਨੀ ਸੌ ਬਿਆਸੀ ਦੀਆਂ ਤਿਆਰੀਆਂ ਹੋ ਰਹੀਆਂ ਸਨ। ਉਹਨਾਂ ਨੇ ਸਲਾਹ ਮਸ਼ਵਰਾ ਕੀਤਾ ਕਿ ਸਭ ਤੋਂ ਪਹਿਲੇ ਪਾਕਿਸਤਾਨ ਦੀ ਆਰਮੀ ਦਾ ਕੋਈ ਪ੍ਰਬੰਧ ਕਰਨਾ ਪਏਗਾ। ਉੱਥੇ ਹੀ ਉਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਪਾਕਿਸਤਾਨ ਦੀ ਆਰਮੀ ਤੇ ਅਟੈਕ ਕਰਦੇ ਹਾਂ, ਤੂੰ ਵਾਪਸ ਜਾ ਕੇ ਜੰਗ ਦੀਆਂ ਤਿਆਰੀਆਂ ਕਰ, ਉਸ ਤੋਂ ਬਾਅਦ ਅਸੀਂ ਕੋਈ ਰਣਨੀਤੀ ਬਣਾਉਂਦੇ ਹਾਂ। ਇੰਦਰਾ ਗਾਂਧੀ ਦੇ ਨਾਲ ਮੀਟਿੰਗ ਤੋਂ ਬਾਅਦ ਮੁਸਤਫਾ ਖਰ, ਜੋ ਜ਼ੁਲਫੀਕਾਰ ਭੁੱਟੋ ਦਾ ਰਾਈਟ ਹੈਂਡ ਸੀ, ਉਹ ਯੂਕੇ ਦੇ ਹਾਈ ਕਮਿਸ਼ਨਰ ਜੋਸ਼ੀ ਨੂੰ ਮਿਲਿਆ। ਉਸ ਨਾਲ ਫਾਈਨਲ ਡਿਟੇਲ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ। ਜੋਸ਼ੀ ਨੇ ਕਿਹਾ, ਅੱਜ ਤੋਂ ਬਾਅਦ ਮੈਂ ਆਪਣੇ ਆਪ ਨੂੰ ਦਲੀਪ ਸਿੰਘ ਦੇ ਨਾਮ ਦੇ ਨਾਲ ਬੁਲਾਵਾਂਗਾ ਤੇ ਤੂੰ ਆਪਣੇ ਆਪ ਨੂੰ ਆਸਿਫ ਅਲੀ ਦੇ ਨਾਮ ਦੇ ਨਾਲ ਇੱਕ ਦੂਜੇ ਦੇ ਨਾਲ ਗੱਲ ਕਰਨੀ ਹੈ। ਚੌਦਾਂ ਅਗਸਤ ਉੱਨੀ ਸੌ ਤਿਰਾਸੀ ਨੂੰ ਇਹ ਫਾਈਨਲ ਡਿਟੇਲ ਲੈ ਕੇ ਰਾਜੀਵ ਗਾਂਧੀ ਨੂੰ ਮਿਲਿਆ ਅਤੇ ਰਾਜੀਵ ਗਾਂਧੀ ਦੇ ਨਾਲ ਫਾਈਨਲ ਪਲੈਨਿੰਗ ਕੀਤੀ ਗਈ ਕਿ ਇਸ ਪਲੈਨਿੰਗ ਨੂੰ ਅਸੀਂ ਕਿਸ ਤਰ੍ਹਾਂ ਸਿਰੇ ਚੜਾਉਣਾ ਹੈ। ਉਸ ਨੇ ਰਾਜੀਵ ਗਾਂਧੀ ਨੂੰ ਦੱਸਿਆ ਕਿ ਸਾਨੂੰ ਹਥਿਆਰਾਂ ਦੀ ਜ਼ਰੂਰਤ ਹੈ, ਕਿਉਂਕਿ ਮੈਂ ਪਾਕਿਸਤਾਨ ਆਰਮੀ ਦੇ ਦੋ ਚਾਰ ਵੱਡੇ ਅਫਸਰ ਆਪਣੇ ਨਾਲ ਮਿਲਾ ਲਏ ਹਨ ਅਤੇ ਤੁਸੀਂ ਹਥਿਆਰ ਭੇਜੋ ਅਤੇ ਹਮਲਾ ਕਰਨ ਦੀ ਤਿਆਰੀ ਕਰੋ। ਅਸੀਂ ਪਾਕਿਸਤਾਨ ਵਾਲੀ ਸਾਈਡ ਤੋਂ ਹਮਲਾ ਕਰਨ ਦੀ ਤਿਆਰੀ ਕਰਦੇ ਹਾਂ। ਜੋਸ਼ੀ ਨੇ ਇਹ ਹਥਿਆਰ ਸਾਰੇ ਬਾਰਡਰ ਤੇ ਪਹੁੰਚਾਏ ਸਨ। ਉਧਰ ਪਾਕਿਸਤਾਨ ਵਾਲੇ ਪਾਸਿਓਂ ਇਹ ਤਿਆਰੀ ਕੀਤੀ ਜਾ ਰਹੀ ਸੀ ਕਿ ਜਨਰਲ ਜ਼ਿਆ ਨੂੰ ਬੁਲਾਇਆ ਜਾਊਗਾ ਤੇ ਆਰਮੀ ਦੀ ਮੀਟਿੰਗ ਕੀਤੀ ਜਾਊਗੀ। ਉਸ ਮੀਟਿੰਗ ਦੇ ਵਿੱਚ ਅਸੀਂ ਬੰਬ ਸੁੱਟ ਕੇ ਜਨਰਲ ਜ਼ਿਆ ਅਤੇ ਫੌਜੀਆਂ ਨੂੰ ਮਾਰ ਦੇਵਾਂਗੇ ਅਤੇ ਇੰਡੀਆ ਤੋਂ ਆਏ ਹਥਿਆਰਾਂ ਦੇ ਨਾਲ ਹਮਲਾ ਕਰਾਂਗੇ। ਇੰਦਰਾ ਗਾਂਧੀ ਦੇ ਪਲਾਨ ਦੇ ਮੁਤਾਬਿਕ ਜਹਾਜ਼ਾਂ ਦੇ ਨਾਲ ਹਮਲਾ ਕੀਤਾ ਜਾਵੇਗਾ ਅਤੇ ਇੱਧਰ ਹਿੰਦੁਸਤਾਨ ਦੇ ਵਿੱਚ ਲੁੱਟ ਖਸੁੱਟ ਕੀਤੀ ਜਾਵੇਗੀ। ਡਾਕਟਰ ਸੰਗਤ ਸਿੰਘ ਨੇ ਆਪਣੀ ਕਿਤਾਬ ਦੇ ਵਿੱਚ ਦੱਸਿਆ ਹੈ ਕਿ ਇਹ ਪੂਰੀ ਕਾਰਵਾਈ ਦੇ ਵਿੱਚ ਬਾਰਾਂ ਲੱਖ ਦੇ ਕਰੀਬ ਸਿੱਖ ਮਾਰੇ ਗਏ ਸੀ। ਜੇਕਰ ਇੰਦਰਾ ਗਾਂਧੀ ਦੀ ਇਹ ਸਾਜ਼ਿਸ਼ ਸਿਰੇ ਚੜ੍ਹ ਜਾਂਦੀ ਤਾਂ ਪਤਾ ਨਹੀਂ ਕਿੰਨੇ ਹੋਰ ਸਿੱਖ ਮਾਰੇ ਜਾਣੇ ਸਨ। ਇੰਦਰਾ ਗਾਂਧੀ ਸਿੱਖਾਂ ਦਾ ਬੀਜ ਨਾਸ਼ ਕਰਨ ਵਾਲਾ ਪਲਾਨ ਬਣਾ ਕੇ ਬੈਠੀ ਸੀ, ਪਰ ਉਸ ਦੀ ਇਹ ਕਾਮਨਾ ਪੂਰੀ ਨਾ ਹੋ ਸਕੀ।
ਸਾਨੂੰ ਇੱਥੇ ਇਹ ਗੱਲ ਭੁੱਲਣੀ ਨਹੀਂ ਚਾਹੀਦੀ ਕਿ ਭਾਰਤ ਦਾ ਇੱਕ ਹੋਰ ਬਣਿਆ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਇੰਦਰਾ ਗਾਂਧੀ ਨੂੰ ਦੁਰਗਾ ਦਾ ਖਿਤਾਬ ਵੀ ਦਿੰਦਾ ਰਿਹਾ। ਇਸ ਪਲੈਨਿੰਗ ਦੇ ਵਿੱਚ ਕੱਲੀ ਇੰਦਰਾ ਗਾਂਧੀ ਹੀ ਨਹੀਂ, ਹਿੰਦੂਤਵ, ਗਾਂਧੀਵਾਦੀ ਅਤੇ ਹੋਰ ਬੰਦੇ ਵੀ ਸ਼ਾਮਲ ਸਨ, ਜੋ ਚਾਹੁੰਦੇ ਸਨ ਕਿ ਸਿੱਖਾਂ ਨੂੰ ਖਤਮ ਕਰਕੇ ਉਹ ਆਪਣਾ ਇੱਕ ਹਿੰਦੂਤਵੀ ਦੇਸ਼ ਇੰਡੀਪੈਂਡੈਂਟ ਬਣਾ ਲੈਣ। ਆਪਰੇਸ਼ਨ ਸ਼ਾਂਤੀ ਇੱਕ ਬਹੁਤ ਵੱਡਾ ਆਪਰੇਸ਼ਨ ਸੀ। ਸਿੰਧੀਆ ਮਹਿਮੂਦ ਯਹੂਦੀ ਪ੍ਰੋਫੈਸਰ ਸਨ, ਜਿਨ੍ਹਾਂ ਨੇ ਕਈ ਕਿਤਾਬਾਂ ਲਿਖੀਆਂ ਅਤੇ ਸਿੱਖਾਂ ਦੇ ਨਾਲ ਹੋ ਰਹੇ ਇਸ ਧੋਖੇ ਬਾਰੇ ਵੀ ਲਿਖਿਆ ਅਤੇ ਸਿੱਖਾਂ ਦੇ ਨਾਲ ਹਮਦਰਦੀ ਵੀ ਜਤਾਈ ਅਤੇ ਘੱਟ ਗਿਣਤੀਆਂ ਤੇ ਹੋ ਰਹੇ ਅਤਿਆਚਾਰ ਬਾਰੇ ਕਾਫੀ ਲੈਕਚਰ ਵੀ ਦਿੱਤੇ। ਜੇਕਰ ਤੁਸੀਂ ਜਾਣਨਾ ਚਾਹੁੰਦੇ ਹੋ ਇਸ ਤਰ੍ਹਾਂ ਦਾ ਆਪਰੇਸ਼ਨ ਦੁਨੀਆ ਦੇ ਵਿੱਚ ਹੋਰ ਕਿਸੇ ਦੇਸ਼ ਦੇ ਵਿੱਚ ਵੀ ਹੋਇਆ, ਤਾਂ ਸਾਊਥ ਅਫਰੀਕਾ ਵਿੱਚ ਯੋਲੋ ਦਾ ਬੋਰੋ ਵਿਦਰੋਹ ਪੜ੍ਹੋ। ਉੱਥੇ ਵੀ ਕਾਲੇ ਲੋਕਾਂ ਨੂੰ ਇਸੇ ਤਰ੍ਹਾਂ ਮਾਰ ਦਿੱਤਾ ਗਿਆ ਸੀ ਬਗਾਵਤ ਦਾ ਬਹਾਨਾ ਲਾ ਕੇ। ਆਪਰੇਸ਼ਨ ਸ਼ਾਂਤੀ ਦੇ ਵਿੱਚ ਇੰਦਰਾ ਗਾਂਧੀ ਡਬਲ ਰੋਲ ਖੇਡ ਰਹੀ ਸੀ। ਉਸਨੇ ਪਾਕਿਸਤਾਨ ਦੇ ਜਨਰਲ ਜ਼ਿਆ ਖਾਨ ਨੂੰ ਕਿਹਾ, ਮੇਰੀ ਤੇਰੇ ਨਾਲ ਕੋਈ ਗੱਲ ਨਹੀਂ, ਪਰ ਮੈਂ ਪਾਕਿਸਤਾਨ ਦੇ ਨਾਲ ਖੁਸ਼ ਨਹੀਂ। ਇੰਦਰਾ ਗਾਂਧੀ ਭੁੱਟੋ ਦੇ ਮੁੰਡੇ ਨੂੰ ਵੀ ਮਿਲੀ ਸੀ। ਇੱਕ ਪਾਸੇ ਤਾਂ ਜ਼ਿਆ ਖਾਨ ਨੂੰ ਕਹਿ ਰਹੀ ਸੀ ਅਸੀਂ ਲੜਨਾ ਨਹੀਂ, ਦੂਜੇ ਪਾਸੇ ਭੁੱਟੋ ਦੇ ਮੁੰਡੇ ਨਾਲ ਮਿਲ ਕੇ ਪਾਕਿਸਤਾਨ ਦੇ ਨਾਲ ਲੜਨ ਦੀਆਂ ਤਿਆਰੀਆਂ ਕਰ ਰਹੀ ਸੀ। ਜਨਰਲ ਜ਼ਿਆ ਜਦੋਂ ਇੰਦਰਾ ਗਾਂਧੀ ਦੇ ਮਰਨ ਤੇ ਆਇਆ ਸੀ ਤਾਂ ਉਸ ਨੇ ਦੱਸਿਆ ਸੀ ਕਿ ਅਸੀਂ ਇਹ ਲੜਾਈ ਬੜੀ ਔਖੀ ਰੋਕੀ ਹੈ। ਉਸ ਤੋਂ ਬਾਅਦ ਜਨਰਲ ਇਸਹਾਕ ਖਾਨ ਨੇ ਵੀ ਇਹ ਬਿਆਨ ਦਿੱਤਾ ਸੀ ਕਿ ਲੜਾਈ ਟਲ ਗਈ ਹੈ, ਜੋ ਲੜਾਈ ਇੰਦਰਾ ਗਾਂਧੀ ਸ਼ੁਰੂ ਕਰਨ ਵਾਲੀ ਸੀ। ਜਨਰਲ ਇਸਹਾਕ ਖਾਨ ਉੱਨੀ ਸੌ ਤਰਾਨਵੇਂ ਦੇ ਵਿੱਚ ਰਿਟਾਇਰ ਹੋਇਆ ਸੀ। ਜੇਕਰ ਇੰਦਰਾ ਗਾਂਧੀ ਮਾਰੀ ਨਾ ਜਾਂਦੀ ਤਾਂ ਇਸ ਯੁੱਧ ਦੇ ਵਿੱਚ ਪਤਾ ਨਹੀਂ ਕਿੰਨੇ ਹੋਰ ਸਿੱਖ ਮਾਰੇ ਜਾਣੇ ਸੀ। ਇੰਦਰਾ ਗਾਂਧੀ ਜਦੋਂ ਆਪਣੀ ਪਰਸਨਲ ਸੈਕਟਰੀ ਅਲੈਗਜ਼ਾਂਡਰ ਨੂੰ ਮਿਲੀ, ਉਸ ਤੋਂ ਬਾਅਦ ਜਨਰਲ ਵੈਦਿਆ ਨੂੰ ਮਿਲੀ ਤੇ ਜਨਰਲ ਵੈਦਿਆ ਦੇ ਜਾਣ ਤੋਂ ਬਾਅਦ ਇੰਦਰਾ ਗਾਂਧੀ ਨੇ ਅਲੈਗਜ਼ਾਂਡਰ ਨੂੰ ਕਿਹਾ, ਜੰਮੂ ਕਸ਼ਮੀਰ ਵਿੱਚ ਹੋ ਰਹੀਆਂ ਸਾਰੀਆਂ ਘਟਨਾਵਾਂ ਦੀ ਜਾਣਕਾਰੀ ਉਪ ਰਾਸ਼ਟਰਪਤੀ ਆਰ ਵੈਂਕਟਰਮਨ ਨੂੰ ਦਿੰਦੇ ਰਹਿ। ਉਹ ਸੋਚ ਰਿਹਾ ਸੀ ਕਿ ਇੰਦਰਾ ਗਾਂਧੀ ਮੈਨੂੰ ਇਸ ਤਰ੍ਹਾਂ ਕਿਉਂ ਕਹਿ ਰਹੀ ਹੈ। ਇੰਦਰਾ ਗਾਂਧੀ ਦਾ ਪਲਾਨ ਸੀ ਜਦੋਂ ਆਪਰੇਸ਼ਨ ਸ਼ਾਂਤੀ ਸ਼ੁਰੂ ਹੋਣਾ ਸੀ ਤਾਂ ਗਿਆਨੀ ਜੈਲ ਸਿੰਘ ਨੂੰ ਉਡਾ ਦਿੱਤਾ ਜਾਣਾ ਸੀ। ਡਾਕਟਰ ਸੰਗਤ ਸਿੰਘ ਨੇ ਆਪਣੀ ਕਿਤਾਬ ਦੇ ਵਿੱਚ ਇੰਦਰਾ ਗਾਂਧੀ ਦੀ ਤੁਲਨਾ ਔਰੰਗਜ਼ੇਬ ਦੇ ਨਾਲ ਕੀਤੀ ਅਤੇ ਔਰੰਗਜ਼ੇਬ ਨੂੰ ਇੰਦਰਾ ਗਾਂਧੀ ਨਾਲੋਂ ਚੰਗਾ ਕਿਹਾ, ਕਿਉਂਕਿ ਉਸ ਨੂੰ ਆਪਣੀ ਆਖਰੀ ਦਿਨਾਂ ਵਿੱਚ ਪਛਤਾਵਾ ਹੋਇਆ ਸੀ ਕਿ ਉਸ ਨੇ ਸਿੱਖਾਂ ਦੇ ਨਾਲ ਮਾੜਾ ਸਲੂਕ ਕੀਤਾ ਹੈ। ਔਰੰਗਜ਼ੇਬ ਨੇ ਆਪਣੇ ਆਖਰੀ ਸਮੇਂ ਦੇ ਵਿੱਚ ਇੱਕ ਹੁਕਮਨਾਮਾ ਜਾਰੀ ਕੀਤਾ ਸੀ ਸਰਹੰਦ ਦੇ ਸੂਬੇਦਾਰ ਨੂੰ ਕਿ ਖਜ਼ਾਨੇ ਵਿੱਚੋਂ ਕੁਝ ਪਰਸੈਂਟ ਹਿੱਸਾ ਗੁਰੂ ਗੋਬਿੰਦ ਸਿੰਘ ਨੂੰ ਦਿੱਤਾ ਜਾਵੇ। ਔਰੰਗਜ਼ੇਬ ਤਾਂ ਫੇਰ ਵੀ ਧਾਰਮਿਕ ਬੰਦਾ ਸੀ, ਪਰ ਇੰਦਰਾ ਗਾਂਧੀ ਕਿਸੇ ਧਰਮ ਨੂੰ ਨਹੀਂ ਮੰਨਦੀ ਸੀ। ਉਹ ਅੰਨ੍ਹੇਵਾਹ ਸਿੱਖਾਂ ਨੂੰ ਮਾਰਨ ਵਿੱਚ ਲੱਗੀ ਹੋਈ ਸੀ। ਮੁਸਤਫਾ ਖਰ ਦੀ ਘਰਵਾਲੀ ਤਹਿਮੀਨਾ ਦੁਰਾਨੀ, ਜੋ ਉਸ ਦੀ ਪੰਜਵੀਂ ਘਰਵਾਲੀ ਸੀ, ਉਸ ਨੇ ਆਪਣੀ ਕਿਤਾਬ ਵਿੱਚ ਲਿਖਿਆ, ਇਕੱਤੀ ਅਕਤੂਬਰ ਨੂੰ ਸਵੇਰੇ ਮੁਸਤਫਾ ਖਰ ਸੈਰ ਕਰਨ ਗਿਆ ਸੀ ਤੇ ਮੈਂ ਬੀਬੀਸੀ ਤੇ ਖਬਰਾਂ ਦੇਖ ਰਹੀ ਸੀ ਤੇ ਜਦੋਂ ਮੁਸਤਫਾ ਖਰ ਘਰ ਵਾਪਿਸ ਆਇਆ ਤਾਂ ਮੈਂ ਉਸ ਨੂੰ ਦੱਸਿਆ ਕਿ ਇੰਦਰਾ ਗਾਂਧੀ ਨੂੰ ਮਾਰ ਦਿੱਤਾ ਗਿਆ ਹੈ। ਇਹ ਗੱਲ ਸੁਣ ਕੇ ਮੁਸਤਫਾ ਸਿਰ ਫੜ ਕੇ ਸੋਫੇ ਉੱਤੇ ਡਿੱਗ ਪਿਆ, ਕਿਉਂਕਿ ਉਸ ਦੀਆਂ ਉਮੀਦਾਂ ਤੇ ਪਾਣੀ ਫਿਰ ਚੁੱਕਾ ਸੀ, ਕਿਉਂਕਿ ਉਸ ਨੇ ਲੜਾਈ ਕਰਾ ਕੇ ਪਾਕਿਸਤਾਨ ਦੀ ਸੱਤਾ ਤੇ ਕਬਜ਼ਾ ਕਰਨਾ ਸੀ, ਪਰ ਹੁਣ ਕੁਝ ਨਹੀਂ ਹੋ ਸਕਦਾ ਸੀ। ਉਸ ਦੀ ਘਰਵਾਲੀ ਤਮੀਨਾ ਦੁਰਾਨੀ ਇੱਕ ਨੇਕ ਔਰਤ ਹੈ। ਇਸ ਨੇ ਇਹ ਕਿਹਾ ਸੀ, ਜੇ ਇਹ ਗੋਲੀ ਇੰਦਰਾ ਗਾਂਧੀ ਦੇ ਨਾ ਲੱਗਦੀਆਂ ਤਾਂ ਪਾਕਿਸਤਾਨ ਦਾ ਪਤਾ ਨਹੀਂ ਕੀ ਬਣਨਾ ਸੀ। ਇਸ ਆਪਰੇਸ਼ਨ ਸ਼ਾਂਤੀ ਦੀ ਆੜ ਵਿੱਚ ਇੰਦਰਾ ਗਾਂਧੀ ਆਪਰੇਸ਼ਨ ਬਲੂ ਸਟਾਰ ਨਾਲੋਂ ਵੀ ਜ਼ਿਆਦਾ ਸਿੱਖਾਂ ਨੂੰ ਮਾਰਨਾ ਚਾਹੁੰਦੀ ਸੀ। ਇੰਦਰਾ ਗਾਂਧੀ ਉੱਨੀ ਸੌ ਬਿਆਸੀ ਤੋਂ ਲੱਗੀ ਹੋਈ ਸੀ ਪਾਕਿਸਤਾਨ ਅਤੇ ਸਿੱਖਾਂ ਨੂੰ ਸਬਕ ਸਿਖਾਉਣ ਵਾਸਤੇ। ਇੰਦਰਾ ਗਾਂਧੀ ਦੇ ਮਰਨ ਤੋਂ ਬਾਅਦ ਰਾਜੀਵ ਗਾਂਧੀ ਮੁਸਤਫਾ ਖਰ ਦੇ ਨਾਲ ਮੀਟਿੰਗ ਕਰਦਾ ਰਿਹਾ। ਜੇ ਰਾਜੀਵ ਗਾਂਧੀ ਵੀ ਨਾ ਮਰਦਾ ਤਾਂ ਹੋ ਸਕਦਾ ਉਹ ਕੋਈ ਹੋਰ ਆਪਰੇਸ਼ਨ ਵੀ ਕਰ ਸਕਦਾ ਸੀ। ਸਿੰਧਿਆ ਮਹਿਮੂਦ ਨੇ ਆਪਣੀ ਕਿਤਾਬ ਦੇ ਵਿੱਚ ਦੋ ਸਿੱਖ ਕੁੜੀਆਂ ਦਾ ਇੰਟਰਵਿਊ ਦਿੱਤਾ। ਉਹ ਇੰਟੈਲੀਜੈਂਸ ਅਫਸਰਾਂ ਦੀਆਂ ਕੁੜੀਆਂ ਸਨ। ਉਹਨਾਂ ਨੇ ਆਪਣੀ ਇੰਟਰਵਿਊ ਦੇ ਵਿੱਚ ਦੱਸਿਆ ਕਿ ਉਹਨਾਂ ਨੂੰ ਦੱਸਿਆ ਗਿਆ ਸੀ ਇੱਕ ਹਫ਼ਤਾ ਪਹਿਲਾਂ ਆਪਣੇ ਬੱਚੇ ਲੈ ਕੇ ਨਿਕਲ ਜਾਓ, ਸਾਨੂੰ ਨਹੀਂ ਪਤਾ ਸੀ ਇਹ ਪਲੈਨਿੰਗ ਹੁਣ ਹੋਈ ਜਾਂ ਇਸ ਤੋਂ ਪਹਿਲਾਂ। ਇੰਦਰਾ ਗਾਂਧੀ ਦੇ ਮਰਨ ਕਰਕੇ ਇੱਥੇ ਤਬਾਹੀ ਅਤੇ ਬਰਬਾਦੀ ਹੋਣ ਲੱਗੀ ਹੈ, ਮਾਹੌਲ ਖਰਾਬ ਹੋ ਗਿਆ ਹੈ, ਤੁਸੀਂ ਇਸ ਏਰੀਏ ਨੂੰ ਛੱਡ ਕੇ ਚਲੀਆਂ ਜਾਓ। I S officer Grewal, ਜੋ ਕਿ ਗਿਆਨੀ ਜੈਲ ਸਿੰਘ ਦੇ ਸੈਕਟਰੀ ਵੀ ਰਹੇ ਸਨ, ਉਹਨਾਂ ਨੇ ਆਪਣੀ ਕਿਤਾਬ ਸਰਚਿੰਗ ਆਈ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੈ ਕਿ ਮੈਨੂੰ ਸੰਡੇ ਮਾਰਨਿੰਗ ਨੂੰ ਡਿਪਾਰਟਮੈਂਟ ਆਫ ਮੋਟਰ ਵਹੀਕਲ ਵਾਲਿਆਂ ਦਾ ਫੋਨ ਆਇਆ ਅਤੇ ਉਹਨਾਂ ਨੇ ਕਿਹਾ ਤੁਸੀਂ ਗੁਰਦੇਵ ਸਿੰਘ ਹੋ, ਇੰਨਾ ਨੰਬਰ ਗੱਡੀ ਤੁਹਾਡੀ ਹੈ। ਜਿਸ ਦਿਨ ਮੇਰੀ ਗੱਡੀ ਨੂੰ ਅੱਗ ਲੱਗੀ ਉਸ ਦਿਨ ਮੇਰੇ ਹਿੰਦੂ ਗੁਆਂਢੀ ਨੇ ਆਪਣੀ ਗੱਡੀ ਕਿਤੇ ਹੋਰ ਖੜ੍ਹੀ ਕੀਤੀ ਸੀ। ਇਹ ਪਹਿਲੀ ਵਾਰ ਉਸਨੇ ਆਪਣੀ ਗੱਡੀ ਦੂਰ ਖੜ੍ਹੀ ਕੀਤੀ ਸੀ। ਅਕਸਰ ਉਹ ਮੇਰੀ ਗੱਡੀ ਦੇ ਨਾਲ ਹੀ ਆਪਣੀ ਗੱਡੀ ਖੜ੍ਹੀ ਕਰਦਾ ਸੀ। ਉਹ ਵੀ I S ਅਫਸਰ ਸੀ। ਆਪਰੇਸ਼ਨ ਸ਼ਾਂਤੀ ਦੇ ਪਾਰਟ ਬਣਾਏ ਗਏ ਹਨ, operation blue star, operation search, ਜਿਸ ਦੇ ਵਿੱਚ ਪਿੰਡਾਂ ਦੀਆਂ ਫਿਰਨੀਆਂ ਤੋਂ ਨੌਜਵਾਨਾਂ ਨੂੰ ਲੰਮੇ ਪਾ ਕੇ ਮਾਰਿਆ ਗਿਆ, ਨਹਿਰਾਂ ਦੇ ਵਿੱਚ ਲਾਸ਼ਾਂ ਰੋੜ੍ਹ ਦਿੱਤੀਆਂ ਗਈਆਂ। ਆਪਰੇਸ਼ਨ ਸ਼ਾਂਤੀ ਦਾ ਹੀ ਤੀਸਰਾ ਆਪਰੇਸ਼ਨ ਸੀ ਆਪਰੇਸ਼ਨ ਮੰਡ। ਆਪਰੇਸ਼ਨ ਸ਼ਾਂਤੀ ਦਾ ਹੀ ਚੌਥਾ ਆਪਰੇਸ਼ਨ ਸੀ ਬਲੈਕ ਥੰਡਰ ਵਨ। ਆਪਰੇਸ਼ਨ ਸ਼ਾਂਤੀ ਦਾ ਹੀ ਪੰਜਵਾਂ ਆਪਰੇਸ਼ਨ ਸੀ ਬਲੈਕ ਥੰਡਰ ਟੂ। ਆਪਰੇਸ਼ਨ ਸ਼ਾਂਤੀ ਦਾ ਹੀ ਛੇਵਾਂ ਆਪਰੇਸ਼ਨ ਸੀ ਇਲੈਕਸ਼ਨਾਂ ਦਾ ਬਾਈਕਾਟ ਕਰਾ ਕੇ ਸਿੱਖਾਂ ਦਾ ਘਾਣ ਕਰਵਾਉਣਾ, ਸਿੱਖਾਂ ਨੂੰ ਪੋਲੀਟੀਕਲ ਸਿਸਟਮ ਵਿੱਚੋਂ ਬਾਹਰ ਕੱਢ ਦੇਣਾ। ਆਪਰੇਸ਼ਨ ਸ਼ਾਂਤੀ ਦਾ ਹੀ ਸੱਤਵਾਂ ਆਪਰੇਸ਼ਨ ਸੀ ਨੌਜਵਾਨਾਂ ਨੂੰ ਚਿੱਟੇ ਵਿੱਚ ਗਲਤਾਨ ਕਰਕੇ ਉਹਨਾਂ ਦਾ ਮਾਨਸਿਕ ਵਿਕਾਸ ਰੋਕਣਾ। ਆਪਰੇਸ਼ਨ ਸ਼ਾਂਤੀ ਦਾ ਹੀ ਅੱਠਵਾਂ ਆਪਰੇਸ਼ਨ ਹੈ ਸਿੱਖਾਂ ਨੂੰ ਪੰਜਾਬ ਤੋਂ ਪਲਾਇਨ ਕਰਵਾ ਦੇਣਾ। ਉੱਨੀ ਸੌ ਇਕਾਨਵੇਂ ਅਤੇ ਦੋ ਹਜ਼ਾਰ ਦੀ ਪੰਜਾਬ ਦੀ ਮਰਦਮਸ਼ੁਮਾਰੀ ਦੀ ਰਿਪੋਰਟ ਵੀ ਨਹੀਂ ਦੱਸੀ ਗਈ ਸੈਂਟਰ ਨੂੰ। ਲੱਖਾਂ ਦੀ ਗਿਣਤੀ ਦੇ ਵਿੱਚ ਸਿੱਖ ਮਾਰ ਦਿੱਤੇ ਗਏ ਤੇ ਬਾਹਰਲੇ ਮੁਲਕਾਂ ਨੂੰ ਪਲਾਇਨ ਕਰਾ ਦਿੱਤੇ ਗਏ। ਉਹਨਾਂ ਦੀ ਜਗ੍ਹਾ ਲੱਖਾਂ ਪ੍ਰਵਾਸੀਆਂ ਨੂੰ ਲਿਆ ਕੇ ਸਿੱਖ ਬਣਾ ਕੇ ਮਰਦਮਸ਼ੁਮਾਰੀ ਵਿੱਚ ਸ਼ਾਮਲ ਕਰ ਦਿੱਤੇ ਗਏ ਤਾਂ ਕਿ ਮਰਨ ਵਾਲੇ ਸਿੱਖਾਂ ਦੀ ਸਹੀ ਗਿਣਤੀ ਪਤਾ ਨਾ ਲੱਗ ਸਕੇ। ਜੂਨ ਚੁਰਾਸੀ ਵੀ ਸ਼ਹੀਦੀ ਦਿਹਾੜੇ ਤੇ ਪਲੈਨਿੰਗ ਕੀਤਾ ਗਿਆ। ਦੂਸਰਾ ਆਪਰੇਸ਼ਨ ਸ਼ਾਂਤੀ ਵੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਤੇ ਚਲਾਉਣਾ ਸੀ। ਪੰਜਾਬ ਦੇ ਜੰਗਜੂ ਯੋਧਿਆਂ ਨੇ ਪੰਜਾਬ ਨੂੰ ਮਰਵਾਇਆ ਨਹੀਂ, ਪੰਜਾਬ ਨੂੰ ਬਚਾਇਆ ਹੀ ਹੈ। ਜੇਕਰ ਉਹ ਇੰਦਰਾ ਗਾਂਧੀ ਨੂੰ ਨਾ ਮਾਰਦੇ, ਹੋ ਸਕਦਾ ਪਤਾ ਨਹੀਂ ਕਿੰਨੇ ਕੁ ਹੋਰ ਸਿੱਖ ਮਾਰੇ ਜਾਣੇ ਸੀ। ਸੋ ਇੱਦਾਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।